ਗੁਰਵਿੰਦਰ, ਅੱਜ ਭੈਣਾਂ ਵਾਸਤੇ ਕੀ ਲੈ ਕੇ ਆਇਆ?
ਵੈਲਵਟ ਦੇ ਸੂਟ।
ਦੇ ਸੂਟ। ਲੈ ਵੀ ਗੈਰੀ, ਰੰਗ ਡਿਜ਼ਾਈਨ ਤਾਂ ਦਿਖਾ ਦੂੰਗਾ ਮੈਂ, ਸੂਟਾਂ ਦਾ ਰੇਟ ਦੱਸ ਦੇ ਕੀ ਆ।
ਵੀਰੇ, ਬਾਜ਼ਾਰ ਦੇ ਵਿੱਚ ਮਿਲਦਾ ਚਾਰ ਸਾਢੇ ਚਾਰ ਸੌ ਦਾ, ਆਪਾਂ ਦੇਣਾ ਇੱਕ ਸੌ ਸੱਠ ਰੁਪਏ ਦਾ।
ਇੱਕ ਸੌ ਸੱਠ
ਇੱਕ ਸੌ ਸੱਠ ਦਾ?
ਇੱਕ ਸੌ ਸੱਠ ਰੁਪਏ ਦਾ
ਰੁਪਏ ਦਾ।
ਤੇਰੇ ਮਾਲਕ ਨੂੰ ਪੁੱਛ ਲਾ ਵੀ ਇੱਕ ਸੌ ਸੱਠ ਦਾ ਇੰਨਾ ਸਸਤਾ?
ਵੀਰੇ, ਆਪਾਂ ਇੰਨਾ ਸਸਤੇ ਦੇਣਾ, ਆਪਾਂ ਤਾਂ ਸੇਵਾ ਹੀ ਕਰਨੀ ਵੀਰੇ।
ਬਾਈ ਬਾਜ਼ਾਰ ਦੇ ਵਿੱਚ ਸਾਢੇ ਤਿੰਨ ਸੌ ਚਾਰ ਸੌ ਰੁਪਏ ਦਾ ਮਿਲਦਾ।
ਆਪਾਂ ਇੱਕ ਸੌ ਸੱਠ ਦਾ ਦੇਣਾ ਵੀਰੇ।
ਓਏ ਉਹੀ ਨਾ ਘਾਟਾ ਖਾ ਲਈ।
ਉਹ ਨਹੀਂ ਨਹੀਂ ਵੀਰੇ, ਕੋਈ ਨਹੀਂ, ਆਪਾਂ ਸੇਵਾ ਹੀ ਕਰਨੀ ਆ।
ਸੇਵਾ ਹੀ ਕਰਨੀ ਆ,
ਰੰਗ ਦੀ
ਹਾਂ ਮਾਲਕ, ਪੱਕੀ ਗੱਲ ਆਪਣੀ ਵੀਰੇ।
ਪੱਕੀ ਗੱਲ ਆ। ਰੰਗ ਡਿਜ਼ਾਈਨ ਭੈਣੋ ਤੁਹਾਨੂੰ ਦਿਖਾਤੇ, ਲੱਖਾਂ ਕਰੋੜਾਂ ਸਟਾਕ ਇੰਨਾ ਪਿਆਗਾ, ਤੁਸੀਂ ਦੇਖਦੀਆਂ ਨਹੀਂ ਥੱਕਦੀਆਂ, ਦਿਖਾਉਂਦੇ ਨਹੀਂ ਥੱਕਦੇ। ਠੀਕ ਹੈ, ਗਾਹਾਂ ਆ ਜਾ ਵੀ ਹੋਰ ਦਿਖਾ ਦੇ, ਇਹਦਾ ਕੀ ਰੇਟ ਆ?
ਸਟਾਕ ਆਪਣਾ ਇੱਕ ਆਪਣੇ ਕੋਲ ਆ ਚੀਜ਼ ਆ ਵੀਰੇ, ਆ ਦੇਖੋ, ਬਣਿਆ ਬਣਾਇਆ ਸੂਟ ਆ ਪਸ਼ਮੀਨੇ ਦਾ, ਬਾਜ਼ਾਰ ਦੇ ਵਿੱਚ ਮਿਲਦਾ ਢਾਈ ਤਿੰਨ ਸੌ ਦਾ।
ਅੱਛਾ, ਠੰਡ ਤਾਂ ਨਹੀਂ ਲੱਗਦੀ?
ਵੀਰੇ ਕੁਛ ਨੀ, ਆ ਪਸ਼ਮੀਨੇ ਦਾ ਸੂਟ ਆ, ਆਪਾਂ ਦੇਣਾ ਡੇਢ ਸੌ ਦਾ,
ਪੂਰੇ ਗਰਮ
ਪਿਓਰ ਪਸ਼ਮੀਨੇ ਦਾ,
ਪਿਓਰ ਪਸ਼ਮੀਨਾ, ਗਰਮ ਸੂਟ ਨੇ ਵੀਰੇ।
ਸੂਟ ਨੇ, ਕੰਡੇ ਲੜਨਗੇ ਪਾ ਕੇ।
ਮੈਂ ਕਿਹਾ ਪੂਰੇ ਕੰਡੇ ਲੜਨਗੇ।
ਕਿਆ ਬਾਤਾਂ, ਕਿਆ ਬਾਤਾਂ।
ਆ ਦੇਖ ਵੀਰੇ, ਬੰਦ ਦੇ ਬੰਦ, ਬੰਦ ਦੇ ਬੰਦ ਸੈੱਟ ਮਿਲ ਜਾਣਗੇ। ਸਟਾਕ ਆਪਣੇ ਕੋਲ ਇੰਨਾ ਪਿਆ ਨਾ ਵੀਰੇ, ਮੁੱਕਦਾ ਨਹੀਂ ਸਟਾਕ।
ਡੇਢ ਸੌ ਦਾ ਇੱਕ, ਤਿੰਨ ਸੌ ਦਾ ਜੋੜਾ, ਨਾ ਸੱਸ ਲੜੇ ਨਾ ਸਹੁਰਾ।
ਤਿੰਨ ਸੌ ਦੇ ਦੋ, ਸੱਸ ਸੱਸ ਲੜੇ ਨਾ ਸੋਹਰਾ।
ਹੋਰਾ।
ਲਓ ਵੀ ਭੈਣੋ, ਆਉਣਾ ਕਿੱਥੇ ਆ ਤੁਸੀਂ? ਜੈ ਮਾਂ ਚਿੰਤਪੁਰਨੀ ਪ੍ਰਿੰਟ ਹਾਊਸ, ਮਹਿਲ ਕਲਾਂ। ਜਦੋਂ ਬੱਸ ਸਟੈਂਡ ਤੋਂ ਆਉਂਗੇ, ਪਹਿਲੀ ਦੁਕਾਨ ਆ ਐਸ ਬੀ ਆਈ ਬੈਂਕ ਦੇ ਬਿਲਕੁਲ ਸਾਹਮਣੇ। ਲੈ ਵੀ ਵੀਡੀਓ ਸ਼ੇਅਰ ਕਰਕੇ ਆ ਜਾਓ, ਚੈਨਲ ਕਰ ਲਓ ਫੋਲੋ, ਚੱਕ ਦੋ ਫੱਟੇ, ਲੁੱਟ ਲਓ ਮੇਲਾ।